ਸੋ ਹਾਂਜੀ ਦੋਸਤੋ, ਸਿੱਖਿਆ ਵਿਭਾਗ ਵੱਲੋਂ ਇੱਕ ਨਿਰਾਸ਼ਾਜਨਕ ਪੱਤਰ ਜਿਹੜਾ ਉਹ ਸਾਹਮਣੇ ਆਇਆ ਮਾਸਟਰ ਕਾਡਰ ਦੇ ਲਈ। ਸੋ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਬਣੇ ਰਹੋ। ਸੋ ਪਿਛਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਅੱਠ ਸੌ ਤਿਹੱਤਰ D P I physical education master mistress ਦੀ ਜਿਹੜੀ ਭਰਤੀ ਹੋਈ ਸੀ, ਸੋ ਉਸ ਦੇ ਸਨਮੁਖ ਡਾਇਰੈਕਟੋਰੇਟ ਸਿੱਖਿਆ ਭਰਤੀ ਪੰਜਾਬ ਵੱਲੋਂ ਜਾਰੀ ਕੀਤੀ ਸਿਲੈਕਸ਼ਨ ਸੂਚੀ ਵਿੱਚ ਦਰਜ, ਠੀਕ ਹੈ ਜੀ, ਉਹਨਾਂ ਜਿਹੜੇ ਕਰਮਚਾਰੀਆਂ ਦੇ ਨਾਮ ਹੇਠਾਂ ਦਿੱਤੇ ਗਏ ਹੈ, ਜਿਨ੍ਹਾਂ ਦਾ ਜਿਹੜਾ ਕਲੇਮ ਹੈ, ਨਿਯੁਕਤੀ ਪ੍ਰਤੀ ਕਲੇਮ ਹੈ, ਉਹ ਰੱਦ ਕੀਤਾ ਜਾਂਦਾ, ਖਤਮ ਕਰ ਦਿੱਤਾ ਜਾਂਦਾ, ਠੀਕ ਹੈ ਜੀ। ਸੋ ਇਹਦੇ ਪਿੱਛੇ ਕੀ ਕਾਰਨ ਰਿਹਾ, ਇਹਦਾ ਅਜੇ ਤੱਕ ਨਹੀਂ ਪਤਾ ਲੱਗਿਆ, ਪਰ ਸਿੱਖਿਆ ਵਿਭਾਗ ਵੱਲੋਂ ਇਹਨਾਂ ਦੋਨੇ ਕਰਮਚਾਰੀਆਂ ਦਾ ਜਿਹੜੇ ਬਕਾਇਦਾ ਨਾਮ ਦਿੱਤੇ ਹੋਏ, ਦੇਖੋ ਓਪਨ ਕੈਟਾਗਰੀ ਦੇ ਹੈ, ਇੱਕ ਓਪਨ ਜਨਰਲ ਦਾ ਹੈ, ਇੱਕ ਜਨਰਲ ਸਪੋਰਟਸ ਦਾ ਹੈ। ਸੋ ਦੋਨਾਂ ਦਾ ਜਿਹੜਾ ਹੈਗਾ ਆਪਣਾ ਕਲੇਮ ਹੈ ਉਹ ਰੱਦ ਕਰ ਦਿੱਤਾ ਹੈ ਵਿਭਾਗ ਵੱਲੋਂ, ਠੀਕ ਹੈ ਜੀ। ਜਿਹਦੇ ਵਿੱਚ ਰਣਜੀਤ ਸਿੰਘ ਜਿਹੜਾ ਹੈਗਾ, ਗੁਰਚਰਨ ਸਿੰਘ, ਨੌ ਗਿਆਰਾਂ ਨੱਬੇ ਇਹਨਾਂ ਦੀ ਡੇਟ ਆਫ ਬਰਥ ਸੀ ਅਤੇ ਜਨਰਲ ਕੈਟਾਗਰੀ ਨਾਲ ਸੰਬੰਧ ਰੱਖਦੇ ਸੀ। ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਇਹਨਾਂ ਦੀ ਜਿਹੜੀ ਮਾਨਤਾ ਉਹ ਰੱਦ ਕਰ ਦਿੱਤੀ ਗਈ, ਭਾਵ ਇਹਨਾਂ ਦੀ ਪੋਸਟ ਕਲੇਮ ਰੱਦ ਕੀਤਾ ਗਿਆ। ਇਹਦੇ ਨਾਲ ਹੀ ਸੀ ਬਲਵਿੰਦਰ ਸਿੰਘ ਜਗਰੂਪ ਸਿੰਘ, ਚੁਰਾਸੀ ਡੇਟ ਆਫ ਬਰਥ ਸੀਗੀ, ਜਨਰਲ ਸਪੋਰਟਸ ਦੇ ਵਿੱਚ ਭਰਤੀ ਹੋਏ ਸੀ। ਸੋ ਇਹਨਾਂ ਦਾ ਵੀ ਜਿਹੜਾ ਉਹ ਕਲੇਮ ਉਹ ਰੱਦ ਕਰ ਦਿੱਤਾ ਗਿਆ। ਹੁਣ ਇਹਦੇ ਪਿੱਛੇ ਕੀ ਕਾਰਨ ਸੀ, ਇਹ ਅਜੇ ਤੱਕ ਨਹੀਂ ਕਲੀਅਰ ਹੋਇਆ, ਠੀਕ ਹੈ ਜੀ। ਸੋ ਦੂਸਰੀ ਜਿਹੜੀ ਜਾਣਕਾਰੀ ਆਈ ਸੀ ਦੋਸਤੋ, ਕਿ ਆਪਾਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਜਾਂ ਸਿੱਖਿਆ ਵਿਭਾਗ ਵਿਭਾਗ ਵੱਲੋਂ ਕਹਿ ਦਈਏ ਇੱਕ ਨੋਟਿਸ ਜਾਰੀ ਹੋਇਆ ਸੀ ਕਿ ਜਲਦੀ ਹੀ ਜਿਹੜੇ ਦੋ ਹਜ਼ਾਰ P T I master ਭਰਤੀ ਕਰਨ ਜਾ ਰਿਹਾ ਸਿੱਖਿਆ ਵਿਭਾਗ। ਸੋ ਜਿਹਦੇ ਵਿੱਚ ਉਹ ਮਤਲਬ ਪ੍ਰਾਇਮਰੀ ਕੇਡਰ ਦੇ ਵਿੱਚ ਵੀ ਜਿਹੜੇ ਉਹ ਟੀਚਰ ਉਹ ਭਰਤੀ ਕੀਤੇ ਜਾਣੇ। ਸੋ ਉਸ ਦੇ ਸੰਬੰਧ ਦੇ ਵਿੱਚ ਜਿਹੜੇ P T I masters ਨੇ, ਬੇਰੁਜ਼ਗਾਰ P T I master, ਸੋ ਉਹਨਾਂ ਵੱਲੋਂ ਧਰਨਾ ਦਿੱਤਾ ਗਿਆ। ਸੋ ਜਦੋਂ ਵਿਭਾਗ ਵੱਲੋਂ ਕੋਈ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਗਈ ਤਾਂ ਉਹ ਬੇਬਸ ਹੋ ਕੇ ਜਿਹੜਾ ਉਹ ਟੈਂਕੀ ਦੇ ਉੱਪਰ ਅਧਿਆਪਕ ਉਹ ਚੜ੍ਹ ਗਏ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, P T I ਅਧਿਆਪਕਾਂ ਦੀ ਭਰਤੀ ਦਾ ਪੋਰਟਲ ਖੋਲ੍ਹਣ ਨੂੰ ਲੈ ਕੇ ਤਿੰਨ ਅਧਿਆਪਕ ਪਾਣੀ ਵਾਲੀ ਟੈਂਕੀ ਦੇ, ਠੀਕ ਹੈ ਜੀ। ਤਾਂ ਆਪਾਂ ਦੇਖਿਆ ਵੀ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਸਾਰਾ ਸੰਘਰਸ਼ ਹੋਇਆ, ਚਾਹੇ ਉਹ ਉਣਾਹਠ ਚੁਰਾਨਵੇਂ ਸੀ, ਤੇਈ ਚੌਂਹਠ ਦਾ ਜਿਹੜਾ ਇੱਕ ਲੰਮਾ ਸੰਘਰਸ਼ ਚੱਲਿਆ, ਵੀਰ ਕੋਈ ਟਾਵਰ ਨਾਮ ਨਹੀਂ ਯਾਦ ਰਿਹਾ, ਮਾਫੀ ਚਾਹਾਂਗੇ, ਉਹ ਕਿੰਨਾ ਲੰਮਾ ਸਮਾਂ ਉਹ ਟਾਵਰ ਦੇ ਉੱਪਰ ਰਿਹਾ। ਤਾਂ ਦੋਸਤੋ ਇਸ ਤਰ੍ਹਾਂ ਦੇ ਜਿਹੜੇ ਸੰਘਰਸ਼ੀ ਲੋਕ ਹੁੰਦੇ ਆ, ਸੋ ਉਹਨਾਂ ਦਾ ਸਾਥ ਦਿਆ ਕਰੋ, ਦੂਸਰਾ ਆਪਣੀ ਯੂਨੀਅਨ ਦਾ ਸਾਥ ਦਿਆ ਕਰੋ, ਠੀਕ ਹੈ ਜੀ। ਤਾਂ ਇਹਨਾਂ ਜਿਹੜੇ ਹੈਗੇ ਇੱਕ ਲੇਡੀ ਹੈ, ਦੋ ਕੈਂਡੀਡੇਟਸ ਨੇ ਜਿਹੜੇ ਜੈਂਟਸ ਨੇ, ਇਹਨਾਂ ਵੱਲੋਂ ਟੈਂਕੀ ਦੇ ਉੱਪਰ ਚੜ੍ਹ ਕੇ ਜਦੋਂ ਪ੍ਰਦਰਸ਼ਨ ਕੀਤਾ ਗਿਆ ਤਾਂ ਬਾਅਦ ਦੇ ਵਿੱਚ ਵਿਭਾਗ ਵੱਲੋਂ ਸਿਰਫ ਅਜੇ ਤੱਕ ਭਰੋਸਾ ਦਿਵਾਇਆ ਗਿਆ, ਠੀਕ ਹੈ ਜੀ, ਕਿ ਜਿਹੜਾ ਪੋਰਟਲ ਉਹ ਜਲਦੀ ਖੋਲ੍ਹਿਆ ਜਾਊਗਾ, ਕਿਉਂਕਿ ਦੋ ਹਜ਼ਾਰ ਬੇਰੁਜ਼ਗਾਰ ਜਿਹੜੇ ਉਹ ਅਧਿਆਪਕ ਸੀਗੇ P T I master, ਉਹਨਾਂ ਨੂੰ ਸਕੂਲਾਂ ਦੇ ਵਿੱਚ ਜਿਹੜਾ ਹੈਗਾ ਪੋਸਟਾਂ ਦੇਣ ਦੇ ਬਾਰੇ ਇੱਕ ਨੋਟਿਸ ਜਾਰੀ ਹੋਇਆ ਸੀ, ਪਰ ਅਜੇ ਤੱਕ ਵਿਭਾਗ ਵੱਲੋਂ ਇਸ ਤਰ੍ਹਾਂ ਦਾ ਕੋਈ ਵੀ ਪੱਤਰ ਜਿਹੜਾ ਉਹ ਜਾਰੀ ਨਹੀਂ ਹੋਇਆ। ਸੋ ਜਿਹਦੇ ਕਰਕੇ ਮਜਬੂਰੀ 'ਚ ਉਹਨਾਂ ਵੱਲੋਂ ਇੱਕ ਜਿਹੜਾ ਇਹ ਧਰਨਾ ਲਾਇਆ ਗਿਆ ਸੀ। ਤੋਂ ਬਾਅਦ ਦੇ ਵਿੱਚ ਵਿਭਾਗ ਦੇ ਕੁਛ ਆਗੂ ਜਿਹੜੇ ਸੀ ਉਹਨਾਂ ਨੂੰ ਜਿਹੜਾ ਹੈਗਾ ਪਾਣੀ ਦੀ ਟੈਂਕੀ ਤੋਂ ਉਤਾਰਿਆ ਗਿਆ, ਉਹਨਾਂ ਨੂੰ ਜਿਹੜਾ ਭਰੋਸਾ ਦਿੱਤਾ ਗਿਆ। ਸੋ ਹੁਣ ਪੋਰਟਲ ਕਦੋਂ ਤੱਕ ਖੁੱਲ੍ਹਦਾ, ਠੀਕ ਹੈ ਜੀ, ਇਹ ਅਜੇ ਬਾਅਦ ਦਾ ਪ੍ਰੋਸੈਸ ਹੈ, ਪਰ ਜੇਕਰ ਇਹ ਕਰਮਚਾਰੀ ਆ ਉਹਨਾਂ ਨੂੰ ਥੋੜ੍ਹਾ ਜਿਹਾ ਭਰੋਸਾ ਦੇ ਦਈਏ ਕਿ ਜੁਲਾਈ, ਜੂਨ ਅਤੇ ਜੁਲਾਈ, ਠੀਕ ਹੈ ਜੀ, ਜੂਨ 'ਤੇ ਜਦੋਂ ਹੀ ਜੁਲਾਈ ਸ਼ੁਰੂ ਹੋਊਗੀ ਤਾਂ ਜੁਲਾਈ ਦੇ ਵਿੱਚ ਬਹੁਤ ਕੁਝ ਨਵਾਂ ਦੇਖਣ ਨੂੰ ਮਿਲੂਗਾ। ਕਿਉਂਕਿ ਦੋਸਤੋ ਇੱਕ ਤਾਂ ਇਹ ਹੈ ਵੀ ਜੁਲਾਈ ਦੇ ਵਿੱਚ ਪੋਰਟਲ, ਟਰਾਂਸਫਰ ਪੋਰਟਲ ਜਿਹੜਾ ਉਹ ਖੁੱਲ੍ਹਣ ਜਾ ਰਿਹਾ।
ਸੋ ਟਰਾਂਸਫਰ ਪੋਰਟਲ ਦੇ ਖੁੱਲ੍ਹਣ ਦੇ ਨਾਲ ਹੀ ਬਹੁਤ ਸਾਰੀਆਂ ਬਦਲੀਆਂ ਹੋਣੀਆਂ ਨੇ ਜਾਂ ਬਹੁਤ ਸਾਰੇ ਅਧਿਆਪਕ ਇੱਧਰੋਂ ਉੱਧਰੋਂ ਹੋਣੇ ਆ, ਅਤੇ ਜਾਂ ਜਿੰਨੀਆਂ ਵੀ ਕੋਈ ਬੈਕਲੌਗ ਦੀਆਂ ਪੋਸਟਾਂ ਬਣਦੀਆਂ ਜਾਂ ਕਿਸੇ ਕਾਰਨ ਕਰਕੇ ਜਿਹੜਾ ਅਧਿਆਪਕਾਂ ਨੇ ਰਿਜ਼ਾਈਨ ਦੇ ਤਾ ਜਾਂ ਇੱਕ ਜਗ੍ਹਾ ਦੀ ਪੋਸਟ ਛੱਡ ਕੇ ਦੂਸਰੀ ਪੋਸਟ ਦੇ ਵਿੱਚ ਚਲੇ ਗਏ, ਤਾਂ ਇਸ ਤਰ੍ਹਾਂ ਬਹੁਤ ਸਾਰੇ ਕੈਂਡੀਡੇਟਸ ਜਾਂ ਬਹੁਤ ਸਾਰੀਆਂ ਸੀਟਾਂ ਨੇ ਜਿਹੜੀਆਂ ਉਹ ਪੈਂਡਿੰਗ ਰਹਿਣਗੀਆਂ, ਠੀਕ ਹੈ ਜੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਸਾਰੀਆਂ ਪੋਸਟਾਂ, ਚਾਹੇ ਉਹ ਤੇਈ ਚੌਂਹਠ ਹੋਵੇ, ਉਣਾਹਠ ਚੁਰਾਨਵੇਂ, ਛਿਆਹਠ ਪੈਂਤੀ, ਬਹੁਤ ਕੁਝ ਦੇਖਣ ਨੂੰ ਤੁਹਾਨੂੰ ਨਵਾਂ ਮਿਲੂਗਾ। ਅਤੇ ਜਲਦੀ ਹੀ ਜਿਹੜਾ ਪੋਰਟਲ ਉਹ ਖੋਲ੍ਹਿਆ ਜ਼ਰੂਰ ਜਾਊਗਾ, ਕਿਉਂਕਿ ਚੋਣਾਂ ਜਿਹੜੀਆਂ ਉਹ ਆਉਣ ਵਾਲੀਆਂ ਨੇ। ਸੋ ਜੂਨ ਅਤੇ ਜੁਲਾਈ ਤੱਕ ਤੁਸੀਂ ਵੇਟ ਕਰ ਲਓ, ਫਿਰ ਉਸ ਤੋਂ ਬਾਅਦ ਤੁਸੀਂ ਆਪਦੇ ਸੰਘਰਸ਼ ਦਾ ਜਿਹੜਾ ਉਹ ਜਿਹੜਾ ਕੋਈ ਸਮਾਂ ਉਹ ਵਿੱਢ ਸਕਦੇ ਹੋ, ਪਰ ਜੂਨ ਜੁਲਾਈ ਤੱਕ ਜ਼ਰੂਰ ਵੇਟ ਕਰੋ, ਆਪਣੀ ਤਿਆਰੀ ਕਰੋ, ਠੀਕ ਹੈ ਜੀ। ਸੋ ਇਹ ਸੀ ਅੱਜ ਦੀ ਜਾਣਕਾਰੀ। ਸੋ ਭੈਣ ਭਰਾਵਾਂ ਤੱਕ ਸਾਂਝਾ ਜ਼ਰੂਰ ਕਰਿਆ ਕਰੋ ਜਦੋਂ ਵੀ ਪੱਤਰ ਆਪਾਂ ਸਾਂਝੀ ਕਰਦੇ ਹਾਂ ਦੋਸਤੋ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ, ਧੰਨਵਾਦ।